ਸਮਤੇ ਹੈਵੀ ਬਾਰਿਸ਼ ਵੀ ਹੋਈ ਔਰ ਉਹਦੇ ਨਾਲ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਕਾਫੀ ਗ੍ਰਾਵਟ ਆਬਜ਼ਰਵ ਕੀਤਾ। ਪਰ ਡੇ ਟਾਈਮ ਟੈਂਪਰੇਚਰ ਵੀ ਨੀਅਰ ਨਾਰਮਲ ਆ ਗਿਆ। ਅੱਜ ਦਾ ਡੇ ਟਾਈਮ ਟੈਂਪਰੇਚਰ 33.2 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਜਿਹੜਾ ਕਿ ਨਾਰਮਲ ਤੋਂ ਲਗਭਗ 0.2 ਡਿਗਰੀ ਸੈਲਸੀਅਸ ਨੀਚੇ ਹੈ ਸੋ ਅੱਜ ਨਾਰਥ-ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹੈਵੀ ਬਾਰਿਸ਼ ਹੋ ਸਕਦੀ ਹੈ ਔਰ ਬਾਕੀ ਸਾਰੇ ਡਿਸਟ੍ਰਿਕਟਸ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ ਪਰ ਕੋਈ ਅਲਰਟ ਨਹੀਂ ਜੀ ਫਿਲਹਾਲ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਤਾਂ ਸਾਡੇ ਕੋਲ ਨਹੀਂ ਹੈ ਕਿਉਂਕਿ 3-4 ਦਿਨਾਂ ਦਾ ਜਿਹੜਾ ਵੈਦਰ ਅਸੀਂ ਦੱਸ ਸਕਦੇ ਸੋ ਆਉਣ ਵਾਲੇ 3-4 ਦਿਨ ਫਿਲਹਾਲ ਹੈਵੀ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਪਰ ਇਸ ਵਾਰ ਹੀ ਹੁਣ ਤੱਕ 141.4 ਮਿਲੀਮੀਟਰ بارش ਹੋ ਪਈ ਹੈ ਪਹਿਲੇ ਹਫਤੇ ਦੇ ਵਿੱਚ ਹੀ ਹੋ ਚੁੱਕੀ ਹੈ ਸੋ ਨਾਰਮਲ ਤੋਂ ਇੱਕ بارشੇ ਉੱਪਰ ਹੈ ਹਾਂ ਜੀ ਅੰਮ੍ਰਿਤਸਰ ਦੇ ਮੌਸਮ ਕਿਹੋ ਜਿਹਾ ਰਿਹਾ ਹੈ ਜੀ ਪਿਛਲੇ ਦਿਨਾਂ ਵਿੱਚ ਅਸੀਂ ਦੇਖਿਆ ਕਿ ਮੌਨਸੂਨ ਸਿਸਟਮ ਕਾਫੀ ਐਕਟਿਵ ਸੀ ਰੀਜਨ ਦੇ ਵਿੱਚ ਸੋਦੇ ਕਰਕੇ ਕਾਫੀ ਥਾਵਾਂ ਤੇ ਬਾਰਿਸ਼ ਰਿਕਾਰਡ ਕੀਤੀ ਗਈ ਕੁਝ ਥਾਵਾਂ ਤੇ ਹੈਵੀ ਬਾਰਿਸ਼ ਵੀ ਹੋਈ ਔਰ ਉਹਦੇ ਨਾਲ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਕਾਫੀ ਗ੍ਰਾਵਟ ਅਬਜ਼ਰਵ ਕੀਤੀ ਗਈ ਕਾਫੀ ਥਾਵਾਂ ਤੇ ਜਿਹੜਾ ਡੇ ਟਾਈਮ ਟੈਂਪਰੇਚਰ ਰਿਕਾਰਡ ਲੋਇਸਟ ਅਬਜ਼ਰਵ ਕੀਤਾ ਗਿਆ ਪਰ ਹੁਣ ਵੈਦਰ ਕੰਡੀਸ਼ਨਸ ਦੇ ਵਿੱਚ ਚੇਂਜ ਅਬਜ਼ਰਵ ਕੀਤੀ ਗਈ ਹੈ ਔਰ ਡੇ ਟਾਈਮ ਟੈਂਪਰੇਚਰ ਵੀ ਨੀਅਰ ਨਾਰਮਲ ਆ ਗਿਆ ਅੱਜ ਦਾ ਡੇ ਟਾਈਮ ਟੈਂਪਰੇਚਰ 33.2 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 0.2 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਅ ਔਰ ਅੱਜ ਦਾ ਮਿਨਿਮਮ ਟੈਂਪਰੇਚਰ 25.4 ਡਿਗਰੀ ਸੈਂਟੀਗ੍ਰੇਡ ਕੋਟ ਕੀਤਾ ਗਿਆ। ਜਿਹੜਾ ਕਿ ਨਾਰਮਲ ਤੋਂ ਲਗਭਗ 1 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ بارش ਦੀ ਗੱਲ ਕਰੀਏ ਤਾਂ ਸਤੰਬਰ ਦੇ ਮਹੀਨੇ ਦੇ ਵਿੱਚ ਲੁਧਿਆਣੇ ਦੀ ਨਾਰਮਲ بارش 106.2 ਮਿਲੀਮੀਟਰ ਹੈ ਔਰ ਇਸ ਵਾਰ ਹੀ ਹੁਣ ਤੱਕ 141.4 ਮਿਲੀਮੀਟਰ بارش ਪਹਿਲੇ ਹਫ਼ਤੇ ਦੇ ਵਿੱਚ ਹੀ ਹੋ ਚੁੱਕੀ ਹੈ। ਸੋ ਨਾਰਮਲ ਤੋਂ ਇੱਕ بارش ਉੱਪਰ ਹੈ। ਔਰ ਜਿਸੀ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਅੱਜ ਆਈਐਮਡੀ ਵੱਲੋਂ ਕੁਝ ਨਾਰਥ-ਈਸਟਰਨ ਡਿਸਟ੍ਰਿਕਟਸ ਵਾਸਤੇ yellow alert ਜਾਰੀ ਕੀਤਾ ਗਿਆ। ਸੋ ਅੱਜ ਨਾਰਥ-ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ-ਕਿਤੇ ਹੈਵੀ ਬਾਰਿਸ਼ ਹੋ ਸਕਦੀ ਹੈ ਔਰ ਬਾਕੀ ਸਾਰੇ ਡਿਸਟ੍ਰਿਕਟਸ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਕਿਤੇ-ਕਿਤੇ ਹੋ ਸਕਦੀ ਹੈ ਪਰ ਕੋਈ ਅਲਰਟ ਨਹੀਂ ਹੈ। ਔਰ ਕੱਲ ਤੋਂ ਵੀ ਜਿਹੜੇ ਆਉਣ ਵਾਲੇ 3-4 ਦਿਨ ਆਈਐਮਡੀ ਵੱਲੋਂ ਕਿਸੇ ਵੀ ਡਿਸਟ੍ਰਿਕਟ ਲਈ ਕੋਈ ਅਲਰਟ ਨਹੀਂ ਜਾਰੀ ਕੀਤਾ ਗਿਆ। ਸੋ ਕੱਲ ਤੋਂ ਆਉਣ ਵਾਲੇ 3-4 ਦਿਨ ਨਾਰਥ-ਈਸਟਰਨ ਜਾਂ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ ਕਿਤੇ-ਕਿਤੇ ਹਲਕੀ ਬਾਰਿ ਮੈਂ ਮਾ ਅਸੀਂ ਤਾਂ ਕਿ ਕਿਹਾ ਜੰਦੇ ਵੀ ਇਹ ਖਾਸ ਸੁੰਦਰ ਰੱਖ ਲੈਣਾ ਪੂਰਾ ਤੇ ਇਸ ਖਾਸਤੇ ਬੋਸ ਨੇ ਕਿਹਾ ਨਾ ਸੋ ਅਲੱਗ ਹੈ ਕਿ ਉਹ ਕੋਈ ਨੈਗੇਟਿਵ ਖਾਸ ਕਰਕੇ ਜਾਂ ਕੋਈ ਉਹਦਾ ਜਿਹੜਾ ਟਾਈਮ ਪੀਰੀਅਡ ਹੈਗਾ ਇਹ ਹੋਰ ਐਕਸਟੈਂਡ ਹੋ ਸਕਦਾ ਕਿ ਇੱਦਾਂ ਦਾ ਕੁਝ ਜੀ ਫਿਲਹਾਲ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਤਾਂ ਸਾਡੇ ਕੋਲ ਨਹੀਂ ਹੈ ਕਿਉਂਕਿ ਤਿੰਨ ਚਾਰ ਦਿਨਾਂ ਦਾ ਜਿਹੜਾ ਵੈਦਰ ਅਸੀਂ ਦੱਸ ਸਕਦੇ ਹਾਂ ਸੋ ਆਉਣ ਵਾਲੇ ਤਿੰਨ ਚਾਰ ਦਿਨ ਫਿਲਹਾਲ ਹੈਵੀ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ ਕਿਸਾਨਾਂ ਨੂੰ ਵੀ ਜਿਆਦਾ ਪਰਵਾਹ ਨਹੀਂ ਕਿ ਕਦੋਂ ਨਹੀਂ ਬਾਰਿਸ਼ ਹੋਣੀ ਫਾਰਮਰਸ ਨੂੰ ਹੀ ਦੱਸ ਸਕਦੇ ਆ ਜੀ ਕਿਉਂਕਿ ਜਿਹੜੇ ਥਾਵਾਂ ਤੇ ਤਾਂ ਬਹੁਤ ਜ਼ਿਆਦਾ ਪਾਣੀ ਖੜ ਗਿਆ ਫਸਲਾਂ ਨੂੰ ਕਾਫੀ ਨੁਕਸਾਨ ਹੋਇਆ ਪਰ ਜਿੱਥੇ ਪੋਸੀਬਲ ਹੋਵੇ ਤਾਂ ਖੇਤ ਵਿੱਚ ਉਹ ਪਾਣੀ ਦਾ ਨਿਕਾਸ ਉਹਨਾਂ ਨੂੰ ਕਰਦੇ ਰਹਿਣਾ ਚਾਹੀਦਾ ਤਾਂ ਕਿ ਫਸਲਾਂ ਦਾ ਕੋਈ ਨੁਕਸਾਨ ਨਾ ਹੋਵੇ ਕਿੰਨਾ ਕੁ ਕੀ ਸੁਝਾਅ ਦੇਣਾ ਜਾਵੇ ਕਿਉਂਕਿ ਹੁਣ ਚਿਚਾ ਮੌਸਮ ਆ ਰਿਹਾ ਹੈ ਬਿਲਕੁਲ ਜੀ ਕਿਉਂਕਿ ਹੁਣ ਜਿਹੜਾ ਮੌਇਸਚਰ ਹਵਾ ਦੇ ਵਿੱਚ ਕਾਫੀ ਹੈ ਮੌਨਸੂਨ ਸੀਜ਼ਨ ਦੇ ਵਿੱਚ ਹਰ ਵਾਰੀ ਇਸ ਤਰ੍ਹਾਂ ਹੁੰਦਾ ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਇਨਫੈਕਸ਼ਨਸ ਦੇ ਚਾਂਸਸ ਕਾਫੀ ਹੁੰਦੇ ਨੇ ਸੋ ਸਾਰਿਆਂ ਨੂੰ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਟਰੈਵਲ ਵੀ ਤਾਂ ਹੀ ਕਰਨਾ ਚਾਹੀਦਾ ਜੇ ਬਹੁਤ ਜ਼ਰੂਰੀ ਹੋਵੇ ਅਦਰਵਾਈਜ਼ ਉਹ ਐਡ ਕਰਨਾ ਚਾਹੀਦਾ ਹੈ